The Gyan Tv channel ਦੇ ਵਿੱਚ ਤੁਹਾਡਾ ਸਵਾਗਤ ਹੈ। ਸਾਧ ਸੰਗਤ, ਜਦੋਂ ਜਾਪ ਸਾਹਿਬ, ਜਪਜੀ ਸਾਹਿਬ ਤੇ ਜਾਂ ਫਿਰ ਚੌਪਈ ਸਾਹਿਬ ਕਰਨਾ, ਉਦੋਂ ਇੱਕ ਚਮਤਕਾਰ ਜ਼ਰੂਰ ਵਾਪਰਦਾ ਹੈ। ਇਹਨਾਂ ਚੀਜ਼ਾਂ ਨੂੰ ਧਿਆਨ ਨਾਲ ਜ਼ਰੂਰ ਚੇਤੇ ਰੱਖਿਓ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਦੋਂ ਜਪਜੀ ਸਾਹਿਬ ਦਾ ਪਾਠ ਕਰਨਾ ਹੈ ਉਦੋਂ ਵੀ ਧਿਆਨ ਰੱਖਣਾ ਹੈ ਤੇ ਜਦੋਂ ਕਿਸੇ ਵੀ ਬਾਣੀ ਦਾ ਜਾਪ ਕਰਨਾ ਹੈ ਉਦੋਂ ਖਾਸ ਕਰਕੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਹੈ, ਕਿਉਂਕਿ ਜਿਹੜੇ ਅਰਥ ਆਪਾਂ ਪੜ੍ਹਨੇ ਆ, ਜਿਹੜੇ ਅਰਥਾਂ ਦਾ ਆਪਾਂ ਜਾਪ ਕਰਦੇ ਆ, ਤੇ ਸਾਧ ਸੰਗਤ ਇਹ ਗੱਲ ਯਾਦ ਰੱਖਿਓ ਵੀ ਅਰਥ ਜਿਹੜੇ ਨੇ ਸਾਨੂੰ ਪਤਾ ਹੋਣਗੇ ਤੇ ਸਾਡੀ ਜੀਵਨ ਦੀ ਜਿਹੜੀ ਗੁਥਲੀ ਹੈ ਨਾ, ਉਹਨੂੰ ਉਹ ਖੋਲ੍ਹਦੇ ਜਾਣਗੇ। ਜੀਵਨ ਦੀ ਜਿਹੜੀ ਉਲਝੀ ਹੋਈ ਗੁੰਝਲ ਹੈ ਨਾ, ਉਹ ਖੁੱਲ੍ਹਦੀ ਜਾਏਗੀ ਜਿਵੇਂ ਅਸੀਂ ਅਰਥਾਂ ਨੂੰ ਸਮਝਦੇ ਜਾਵਾਂਗੇ। ਉਹਦੇ ਵਿੱਚੋਂ ਇੱਕ ਅਰਥ ਸਮਝਿਆ, ਥੋੜ੍ਹਾ ਥੋੜ੍ਹਾ ਸਮਝ ਲੱਗਿਆ, ਥੋੜ੍ਹਾ ਥੋੜ੍ਹਾ ਅੱਗੇ ਨੂੰ ਚੱਲੇ, ਜਿਵੇਂ ਜਿਵੇਂ ਹਾ ਉਹ ਹੱਲ ਹੋਈ ਗਿਆ ਉਵੇਂ ਉਵੇਂ ਸਾਨੂੰ ਸਮਝ ਲੱਗੀ ਕਿ ਇਹ ਸਭ ਤੋਂ ਵੱਡੀ ਜਿਹੜੀ ਸਾਡੇ ਜੀਵਨ ਦੀ ਦੌਲਤ ਹੋਏਗੀ, ਸਭ ਤੋਂ ਵੱਡੀ ਜਿਹੜੀ ਜੀਵਨ ਦੀ ਸਾਡੇ ਪੂੰਜੀ ਹੋਏਗੀ। ਇਹ ਚੀਜ਼ ਨੂੰ ਸਮਝਣਾ। ਤੇ ਜਦੋਂ ਜਪਜੀ ਸਾਹਿਬ ਦਾ ਪਾਠ ਕਰਨਾ ਹੈ ਉਦੋਂ ਗੁਰੂ ਨਾਨਕ ਸਾਹਿਬ ਦਾ ਚਿੰਤਨ ਕਰਨਾ ਹੈ। ਸਾਹਮਣੇ ਅੱਖਾਂ ਦੇ ਵਿੱਚ, ਮਨ ਦੇ ਵਿੱਚ ਗੁਰੂ ਨਾਨਕ ਸਾਹਿਬ ਦਾ ਸਰੂਪ ਹੋਵੇ, ਗੁਰੂ ਨਾਨਕ ਸਾਹਿਬ ਦਾ ਸਾਡੇ ਸਾਹਮਣੇ ਜਿਹੜਾ ਸਰੂਪ ਚਿਹਰਾ ਹੋਵੇ, ਤੇ ਜਪਜੀ ਸਾਹਿਬ ਦਾ ਜਦੋਂ ਪਾਠ ਕਰੋਗੇ, ਜਪਜੀ ਸਾਹਿਬ ਦੇ ਅਰਥ ਆਪਣੇ ਆਪ ਸਮਝ ਆਉਂਦੇ ਜਾਣਗੇ। ਜਦੋਂ ਜਾਪ ਸਾਹਿਬ ਕਰੀਏ ਤੇ ਜਾਂ ਫਿਰ ਚੌਪਈ ਸਾਹਿਬ ਕਰੀਏ, ਸਵਈਏ ਪੜ੍ਹੀਏ ਪੰਜਾਂ ਬਾਣੀਆਂ ਦੇ ਵਿੱਚੋਂ, ਤੇ ਉਦੋਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਚਿਹਰਾ ਮੋਹਰਾ ਅਸੀਂ ਯਾਦ ਕਰ ਲਈਏ, ਤੇ ਜਦੋਂ ਇਹ ਕਰਾਂਗੇ ਤੇ ਪਿਆਰਿਓ ਅਰਥ ਆਪਣੇ ਆਪ ਰਾਹ ਦਿੰਦੇ ਜਾਣਗੇ, ਸਾਨੂੰ ਸਮਝ ਆਉਂਦੀ ਜਾਏਗੀ ਵੀ ਸਤਿਗੁਰੂ ਕਹਿ ਕੀ ਰਹੇ ਨੇ, ਕੀ ਕਰ ਰਿਹਾ, ਕੀ ਸਾਨੂੰ ਸਤਿਗੁਰੂ ਸਮਝਾ ਰਹੇ ਨੇ, ਕੀ ਸਤਿਗੁਰੂ ਸਾਡੇ ਜਿਹੜਾ ਹੈ ਪੱਲੇ ਬੰਨ੍ਹ ਰਹੇ ਨੇ। ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਹੁਕਮੇ ਕਰਮ ਕਮਾਵਣੇ ਪਇਐ ਕਿਰਤ ਫਿਰਾਓ। ਪ੍ਰਭੂ ਜੀਵਾਂ ਤੇ ਬਹੁਤ ਵੱਡੀ ਕਿਰਪਾ ਕਰਦਾ, ਉਹਦੇ ਹੁਕਮ ਵਿੱਚ ਵੀ ਕਰਮ ਕਮਾਏ ਜਾਂਦੇ ਨੇ, ਉਹਦੇ ਹੁਕਮ ਵਿੱਚ ਹੀ ਪਿਛਲੇ ਕੀਤੇ ਕਰਮਾਂ ਦੇ ਸੰਸਾਰਾਂ ਅਨੁਸਾਰ ਉਹਨਾਂ ਨੂੰ ਜਨਮ ਮਰਨ ਦਾ ਫੇਰ ਪਿਆ ਰਹਿੰਦਾ, ਤੇ ਉਹਦਾ ਹੁਕਮ ਹੀ ਜਿਹੜਾ ਸਭ ਤੋਂ ਵੱਡਾ ਹੈ, ਜਿਹੜਾ ਉਹਦਾ ਹੁਕਮ ਹੈ ਨਾ ਸਭ ਤੋਂ ਵੱਡਾ, ਉਹ ਹੈ ਨਾਮ ਸਿਮਰਨ ਦਾ। ਜਿਹਨੇ ਇਹ ਹੁਕਮ ਨੂੰ ਮੰਨ ਲਿਆ, ਸਤਿਗੁਰੂ ਨੇ ਉਹਦੇ ਤੇ ਕਿਰਪਾ ਕਰਤੀ। ਹੁਕਮੇ ਦਰਸ਼ਨ ਦੇਖਣਾ ਜਹ ਭੇਜਹਿ ਤਹ ਜਾਓ। ਉਹਦੇ ਹੁਕਮ ਅਨੁਸਾਰ ਕਈਆਂ ਜੀਵਾਂ ਨੂੰ ਦਰਸ਼ਨ ਪ੍ਰਾਪਤ ਹੁੰਦਾ ਹੈ, ਜਿੱਧਰ ਉਹ ਭੇਜਦਾ ਹੈ ਉੱਧਰ ਹੀ ਜੀਵਾਂ ਨੂੰ ਜਾਣਾ ਪੈਂਦਾ ਹੈ ਉਹਦੇ ਹੁਕਮੇ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਉਹਦੇ ਹੁਕਮ ਦੇ ਵਿੱਚ ਹੀ ਸਾਰਾ ਕੁਝ ਹੋ ਰਿਹਾ, ਉਹਦੇ ਹੁਕਮ ਤੋਂ ਕੁਝ ਬਾਹਰ ਨਹੀਂ ਹੋ ਰਿਹਾ। ਜਦੋਂ ਇਹ ਚੀਜ਼ਾਂ ਨੂੰ ਅਸੀਂ ਸਮਝਾਂਗੇ, ਇਹਨਾਂ ਚੀਜ਼ਾਂ ਨੂੰ ਅਸੀਂ ਵਿਚਾਰਾਂਗੇ, ਤੇ ਪਿਆਰਿਓ ਉਦੋਂ ਹਰ ਇੱਕ ਚੀਜ਼ ਸਾਨੂੰ ਆਸਾਨ ਲੱਗਣ ਲੱਗ ਜਾਏਗੀ। ਤੇ ਹਮੇਸ਼ਾ ਮੈਂ ਇੱਕ ਬੇਨਤੀ ਕਰਦਾ ਹੁੰਦਾ ਕਿ ਪਿਆਰਿਓ ਜਦੋਂ ਵੀ ਬਾਣੀ ਪੜ੍ਹੋ ਤੇ ਇਹ ਗੱਲ ਯਾਦ ਰੱਖਿਓ ਵੀ ਉਹ ਸਮਾਂ ਗੁਰੂ ਸਾਹਿਬ ਨੇ ਇਹ ਬਾਣੀ ਨੂੰ ਉਚਾਰਿਆ, ਧੁਰ ਕੀ ਬਾਣੀ ਆਈ। ਇਹ ਧੁਰ ਕੀ ਬਾਣੀ, ਧੁਰ ਕੀ ਬਾਣੀ ਇਹ ਨਹੀਂ ਵੀ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਹੋਈ ਅੱਜ ਬਹੁਤ ਸਮਾਂ ਹੋ ਗਿਆ ਵੀ ਪਿੱਛੋਂ ਸ਼ੁਰੂ ਤੋਂ, ਕਹਿਣ ਤੋਂ ਭਾਵ ਵੀ ਇਹ ਅਕਾਲ ਪੁਰਖ ਦੀ ਬਾਣੀ ਹੈ, ਅਕਾਲ ਪੁਰਖ ਤੋਂ ਆਈ ਹੋਈ ਸਿੱਧੀ ਬਾਣੀ ਹੈ। ਤਿਨ ਸਗਲੀ ਚਿੰਤ ਮਿਟਾਈ, ਜਿਹਨੇ ਸਾਰੀਆਂ ਚਿੰਤਾਵਾਂ ਸਾਡੀਆਂ ਦੂਰ ਕਰ ਦੇਣੀਆਂ ਨੇ। ਇਹ ਐਸੀ ਬਾਣੀ ਹੈ, ਇਹ ਐਸੀ ਕਿਰਪਾ ਹੈ, ਇਹ ਐਸੀ ਰਹਿਮਤ ਹੈ ਪਿਆਰਿਓ, ਜਿਹਦੇ ਤੇ ਹੋ ਗਈ ਤੇ ਯਾਦ ਰੱਖਿਓ ਉਹਦੀ ਸਾਰੀ ਜੀਵਨ ਦੀ ਜਿਹੜੀ ਹੈ ਫਿਰ ਖੇਡ ਹੀ ਬਣ ਗਈ। ਇਹ ਸਾਰੀ ਗੱਲ ਹੁਕਮ ਦੀ ਹੈ। ਹੁਕਮ ਨ ਜਾਣਹਿ ਬੱਪੜੇ ਭੁੱਲੇ ਫਿਰਹਿ ਗਵਾਰ। ਕਹਿੰਦੇ ਵਿਚਾਰੇ ਮੂਰਖ ਕਈ ਵਾਰੀ ਹੁਕਮ ਪਛਾਣਦੇ ਨਹੀਂ ਤੇ ਮੋਹ ਮਾਇਆ ਦੇ ਕਾਰਨ ਕੁਰਾਹੇ ਪੈ ਕੇ ਉਹ ਭਟਕਦੇ ਫਿਰਦੇ ਰਹਿੰਦੇ ਨੇ। ਜਿਹੜਾ ਹੁਕਮ ਪਾ ਕੇ ਚੱਲ ਪੈਂਦਾ ਤੇ ਸਤਿਗੁਰੂ ਫਿਰ ਉਹਦੇ ਤੇ ਕਿਰਪਾ ਕਰ ਦਿੰਦੇ ਨੇ, ਉਹਦੇ ਤੇ ਰਹਿਮਤ ਕਰ ਦਿੰਦੇ ਨੇ। ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਚਿੰਤਨ ਕਰਿਆ ਕਰੀਏ, ਜਦੋਂ ਵੀ ਪਾਠ ਕਰੀਏ ਤੇ ਗੁਰੂ ਸਾਹਿਬ ਦਾ ਇੱਕ ਵਾਰੀ ਚਿਹਰਾ ਸਾਹਮਣੇ ਲਿਆਈਏ ਵੀ ਉਸ ਗੁਰੂ ਦੀ ਬਾਣੀ ਪੜ੍ਹ ਰਹੇ ਹਾਂ ਜਿਹਨੇ ਸਾਨੂੰ ਇਹ ਬਾਣੀ ਵਿੱਚੋਂ ਹੁਕਮ ਕੀਤਾ ਹੈ, ਜਿਹੜਾ ਸਾਨੂੰ ਸਹੀ ਮਾਰਗ ਦਿਖਾ ਰਿਹਾ ਹੈ। ਫਿਰ ਅਰਥ ਛੇਤੀ ਸਮਝ ਪੈਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ।